So guys, welcome to back to channel guys, boy करता हूँ। तो गाइस, आज है आपके लिए न्यू व्लॉग। तो गाइस, आज है ਵਿਸਾਖੀ, आपको सबको ਹੈਪੀ ਵਿਸਾਖੀ। तो गाइस, आज हम दिखाएंगे आपको छोटा सा व्लॉग। तो गाइस, देखते हैं तो मजे लेते हैं।
ਤੋ ਹਾਈ ਗਾਇਸ, ਅੱਜ ਅੱਜ ਹੈ ਜੀ ਵਿਸਾਖੀ, ਜਿੱਦਾਂ ਤੁਹਾਨੂੰ ਨਕਸ਼ ਨੇ ਪਹਿਲਾਂ ਦੱਸਤਾ। ਤੇ ਅਸੀਂ ਬਣਾਉਣ ਲੱਗੇ ਹਾਂ ਜੀ ਪਕੌੜੇ ਤੇ ਥੋੜ੍ਹਾ ਜਿਹਾ ਕਰਾਂਗੇ ਸੈਲੀਬ੍ਰੇਟ। ਤੇ ਇਹ ਰਿਹਾ ਸਾਡਾ ਮਟੀਰੀਅਲ, ਗੋਭੀ ਔਰ ਜਿਹੜੇ ਪਿਆਜ਼, ਆਲੂ। ਤੇ ਅਸੀਂ ਹੁਣ ਬਣਾਵਾਂਗੇ ਜੀ ਪਕੌੜੇ ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿੱਦਾਂ ਬਣਾਉਂਦੇ ਹਾਂ ਪਕੌੜੇ। ਤੇ ਇਹ ਰਿਹਾ ਸਾਡਾ ਵੇਸਣ। ਵੇਸਣ ਨੂੰ ਅਸੀਂ ਪਹਿਲਾਂ ਛਾਣਨੀ 'ਚ ਛਾਣਾਂਗੇ ਜੀ, ਆਹ ਵੇਖੋ। ਇਸ ਤੋਂ ਇਲਾਵਾ ਬਾਅਦ 'ਚ ਪਾਵਾਂਗੇ ਮਟੀਰੀਅਲ, ਕੀ ਕੀ ਅਸੀਂ ਪਾਉਂਦੇ ਹਾਂ ਉਹ ਵੀ ਤੁਹਾਨੂੰ ਦੱਸਾਂਗੇ। ਤੇ ਨਕਸ਼ ਰਿਹਾ ਬ੍ਰੈਡ ਨੂੰ ਕਟਿੰਗ ਕਰਨ। ਤੇ ਇਹ ਰਹੀ ਗੋਭੀ ਸਾਡੀ ਬਾਲੀ ਤੇ ਨਕਸ਼ ਦੀ ਮੰਮਾ ਵੀ ਕਰਾਉਣ ਦੀ ਨਾਲ ਹੈਲਪ। ਤੇ ਵੇਸਣ ਅਸੀਂ ਲਿਆ ਜੀ ਸਾਣ ਤੇ ਹੁਣ ਇਹਨੂੰ ਕਰਾਂਗੇ ਜੀ ਆਪਾਂ, ਇਹ 'ਚ ਪਾਵਾਂਗੇ ਮਟੀਰੀਅਲ ਆਪਣਾ। ਤੇ ਨਕਸ਼, ਹਾਂ, ਇਹ ਪਹਿਲਾਂ ਕਰਾਂਗੇ ਹਰੀ ਮਿਰਚ ਗ੍ਰਾਈਂਡ ਇਹਦੇ ਵਿੱਚ ਅਸੀਂ। ਇਹ ਵੇਖੋ ਜੀ, ਹਰੀ ਮਿਰਚ ਕਰਤੀ ਜੀ ਅਸੀਂ ਗ੍ਰਾਈਂਡ। ਇੱਦਾਂ ਬਣਾਵਾਂਗੇ ਜੀ ਅਸੀਂ ਪਕੌੜੇ। ਤੇ ਕਾਹਦੇ ਕਾਹਦੇ ਵਾਲੇ ਬਣਾਉਣੇ ਆ ਤੁਹਾਨੂੰ ਉਹ ਵੀ ਦੱਸਾਂ, ਉਹ ਵੀ ਦੱਸਦੇ ਹਾਂ ਜੀ। ਤੇ ਵੀਡੀਓ ਨਾਲ ਬਣੇ ਰਹੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਇਹ ਸਾਡਾ ਪਹਿਲਾ ਆ ਗਿਆ ਜੀਰਾ। ਜੀਰੇ ਦੇ ਕਿੰਨੇ ਫਾਇਦੇ ਤੁਸੀਂ ਸਭ ਲੋਕ ਜਾਣਦੇ ਜੇ। ਇਹ ਆ ਗਈ ਸਾਡੀ ਜਵੈਣ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਕੋ ਸਬਸਕ੍ਰਾਈਬ ਵੀ ਕਰਨਾ। ਤੇ ਨਕਸ਼ ਵੀ ਲੱਗਾ ਨਾਲ ਸਾਡੇ, ਹੈਂ ਕਿਆ ਬਾਤ ਹੈ ਨਕਸ਼। ਤੇ ਇਹਨੂੰ ਵੇਸਣ ਨੂੰ ਅਸੀਂ ਹੁਣ ਦੇਵਾਂਗੇ ਜੀ ਘੋਲ। ਮਟੀਰੀਅਲ ਸਾਡਾ ਹੋ ਗਿਆ ਤਿਆਰ। ਤੇ ਨਕਸ਼ ਚੜਿਆ ਰਸੋਈ ਦੇ ਉੱਪਰ। ਵੇਖੋ, ਪਹਿਲਾਂ ਸਭ ਤੋਂ ਪਹਿਲਾਂ ਅਸੀਂ ਕਰਾਂਗੇ ਗੋਭੀ ਵਾਲੇ ਪਕੌੜੇ ਤਿਆਰ। ਸਿੰਪਲ ਜਿਹਾ ਸਾਡਾ ਖਾਣਾ, ਵੇਖ ਲਓ, ਕੋਈ ਜ਼ਿਆਦਾ ਮਸਾਲਾ ਨਹੀਂ ਤੇਜ਼। ਤੇ ਇਹ ਰਿਹਾ ਸਾਡਾ ਤੇਲ। ਤੇਲ ਹੋ ਗਿਆ ਗਰਮ ਅਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਕੌੜੇ। ਤੇ ਇਹ ਰਿਹਾ ਸਾਡਾ ਗੋਭੀ ਦਾ ਮਟੀਰੀਅਲ ਜੋ ਹੋ ਗਿਆ ਤਿਆਰ। ਤੇ ਇੱਦਾਂ ਅਸੀਂ ਬਣਾਏ ਜੀ ਪਕੌੜੇ ਗੋਭੀ ਵਾਲੇ, ਵੇਖੋ। ਇਹ ਸਾਡੇ ਪਕੌੜੇ ਹੋਣ ਡੇ ਜੀ ਤਿਆਰ। ਤੇ ਜੀ ਸਾਡੇ ਗੋਭੀ ਵਾਲੇ ਪਕੌੜੇ ਹੋ ਗਏ ਜੀ ਤਿਆਰ। ਤੇ ਹੁਣ ਅਸੀਂ ਕਰਾਂਗੇ ਜੀ ਆਲੂ ਔਰ ਪਿਆਜ਼ ਵਾਲੇ ਪਕੌੜੇ ਤਿਆਰ। ਤੇ ਇਹਦਾ ਮਟੀਰੀਅਲ ਵੀ ਸਾਡਾ ਤਕਰੀਬਨ ਤਿਆਰ ਹੀ ਹੈ। ਇਹਨੂੰ ਹੁਣ ਅਸੀਂ ਕਰ ਦਾਂਗੇ ਜੀ, ਮਿਕਸ ਕਰ ਦਾਂਗੇ ਇਹਦੇ ਵਿੱਚ, ਰਲਾ ਲਾਂਗੇ ਪਾਣੀ ਥੋੜ੍ਹਾ ਜਿਹਾ ਪਾ ਕੇ।
ਤੇ ਇਹ ਹੈ ਜੀ ਅਸੀਂ ਛੋਟਾ ਜਿਹਾ ਛੋਟਾ ਜਿਹਾ ਘਰੇ ਕਰਨ ਦੇ ਸੈਲੀਬ੍ਰੇਟ ਵਿਸਾਖੀ ਨੂੰ। ਜੇ ਤੁਸੀਂ ਸਾਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਆਪਣਾ, ਵੀਡੀਓ ਵਿੱਚ ਕਮੈਂਟ ਜ਼ਰੂਰ ਕਰਨਾ। ਜੇ ਤੁਹਾਨੂੰ ਵਲੋਗ ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਜੀ। ਤੇ ਇਹ ਸਾਡੇ ਪਕੌੜੇ ਹੋ ਗਏ ਜੀ ਬਣ ਕੇ ਰੈਡੀ, ਤੇ ਨਕਸ਼ ਤੇ ਉਹਦੀ ਮੰਮਾ ਬੈਠੇ ਨੇ ਤੇ ਮੈਂ ਚਲਾ ਰਿਹਾ ਜੀ ਕੈਮਰਾ ਤੇ ਮੈਂ ਤੁਹਾਨੂੰ ਨਜ਼ਰ ਨਹੀਂ ਆ ਰਿਹਾ।
तो गाइस, ये था हमारा आज का व्लॉग। तो गाइस, आपको व्लॉग अच्छा लगा होगा तो वीडियो को लाइक और शेयर कमेंट करना। हमें ऐसे ही फॉलो करते रहना। Bye bye.